307 ਆ, ਹੁਣ ਉਹ ਕੀ ਬਣ ਗਈ, 376 ਕੀ ਬਣ ਗਈ? ਕਿਉਂਕਿ ਪਹਿਲਾਂ ਕਹਿੰਦਾ ਸੀਗਾ ਭਾਈ 302 ਲੱਗ ਗਈ ਇਸ ਤੇ, ਗਾਣੇ ਵੀ ਬਣ ਗਏ, ਬੜੇ ਮੋਹ ਦੇ ਲੋਕਾਂ ਦੇ ਚੜ੍ਹ ਗਏ ਸੀ, ਰੇਪ ਕੇਸ ਦੇ ਵਿੱਚ 376, ਚੋਰੀ 379, ਤਾਂ ਹੁਣ ਇਹ ਬਦਲ ਕੇ ਕਿਹੜੀਆਂ ਹੋ ਗਈਆਂ?
ਉਹ ਮੈਂ ਤੁਹਾਨੂੰ ਦੱਸਦਾ ਹਾਂ ਹੁਣ ਡਿਟੇਲ ਦੇ ਵਿੱਚ ਵੀ IPC ਚ ਕੀ ਸੀਗਾ ਤੇ BNS। ਹੁਣ ਸਾਡੀ ਪੁਲਿਸ IPC ਨਹੀਂ ਲਿਖਿਆ ਕਰੇਗੀ, ਜਿਵੇਂ 302 IPC ਲਿਖਦੇ ਸੀਗੇ, ਹੁਣ ਅਸੀਂ 302 ਦੀ ਜਗ੍ਹਾ ਤੇ 103 BNS ਲਿਖਾਂਗੇ।
ਬਿਲਕੁਲ। ਜੀ।
ਮਤਲਬ ਕਿ ਜਿਹੜਾ ਪਹਿਲਾਂ ਮਰਡਰ ਦਾ ਪਰਚਾ 302 IPC 'ਚ ਹੁੰਦਾ ਸੀ, ਉਹ 103 BNS 'ਚ ਹੋਏਗਾ।
ਦੋ ਦਾ ਹੁੰਦਾ ਸੀ। ਆਨੰਦ ਸਾਹਿਬ, ਧਾਰਾਵਾਂ ਦਾ ਤੁਸੀਂ ਦੱਸਤਾ ਵੀ ਬਦਲ ਗਈਆਂ, 302 103 ਹੋ ਗਈ, ਆ ਸਾਰੀਆਂ ਬਦਲਤੀਆਂ। ਸਜ਼ਾਵਾਂ ਦੇ ਵਿੱਚ ਵੀ ਕੋਈ ਫਰਕ ਆ? ਜਿਵੇਂ ਕੋਈ ਬਲਾਤਕਾਰ ਦਾ ਮਾਮਲਾ, ਕੋਈ ਉਸ ਦੇ ਵਿੱਚ ਕੋਈ ਸਜ਼ਾ, ਕੋਈ ਹੋਰ, ਇਹ ਵੀ ਕੋਈ ਬਦਲਾਅ ਕੀਤਾ ਗਿਆ ਜੀ?
ਇਮਰਾਨ ਜੀ, ਇੱਕ ਬਹੁਤ ਵੱਡਾ ਬਦਲਾਅ ਹੋਇਆ ਹੈ। ਸਾਡੀ ਸੁਸਾਇਟੀ 'ਚ ਅਨਫੋਰਚੂਨੇਟਲੀ ਰੇਪ ਕੇਸਿਸ ਬਹੁਤ ਵਧੇ ਹੈਗੇ ਨੇ ਔਰ ਖਾਸ ਕਰਕੇ ਬੱਚੀਆਂ ਨਾਲ, ਬਾਲੜੀਆਂ ਨਾਲ ਵੀ।
ਬਿਲਕੁਲ। ਬਿਲਕੁਲ।
ਤੁਸੀਂ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਹੋ, ਅਖਬਾਰਾਂ ਪੜ੍ਹਦੇ ਹੋ। ਉਹ ਜੀ, ਇਹ ਜਿਹੜੇ ਨਵੇਂ ਕਾਨੂੰਨ ਬਣੇ ਨੇ ਇਮਰਾਨ ਜੀ, ਹੁਣ ਜਿਹੜੇ ਕ੍ਰਿਮੀਨਲ ਨੇਚਰ ਦੇ ਲੋਕ ਸੀ, ਉਹ ਕ੍ਰਾਈਮ ਕਰਨ ਤੋਂ ਪਹਿਲਾਂ 20 ਵਾਰੀ ਸੋਚਣਗੇ।
ਜੀ, ਮੰਨਦੇ ਹੋ ਠੱਲ ਪਊਗੀ, ਘਟੂਗਾ ਜੁਰਮ?
ਬਿਲਕੁਲ ਠੱਲ ਪਏਗੀ ਜੀ, ਬਿਲਕੁਲ ਠੱਲ ਪਏਗੀ।
ਹੂੰ
ਜਦੋਂ ਕਿਸੇ ਨੂੰ ਪਤਾ ਹੈ ਵੀ ਇਹਦੇ 'ਚ ਹੁਣ ਪਹਿਲੇ ਕਾਨੂੰਨਾਂ ਦੇ ਵਿੱਚ ਨਾ ਇਹ ਮੁਲਜ਼ਮ ਲੋਕ ਝਕਾਨੀ ਦੇ ਕੇ ਖੱਬੇ ਸੱਜੇ ਜੀ ਬਚ ਜਾਂਦੇ ਸੀ, ਹੁਣ ਬਚਣ ਦੇ ਚਾਂਸ ਹੈ ਨਹੀਂ ਗੇ।
ਹੂੰ ਬਿਲਕੁਲ। Shine Punjab TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਇਮਰਾਨ ਮਸੀਹ। ਬੀਤੇ ਕੱਲ ਤੋਂ ਖੂਬ ਚਰਚਾ ਹੋ ਰਹੀ ਆ ਬਦਲੇ ਹੋਏ ਨਵੇਂ ਕਾਨੂੰਨਾਂ ਨੂੰ ਲੈ ਕੇ। ਤਾਂ ਦੱਸ ਦਈਏ ਕਿ 2023 ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ ਇਹ ਕਾਨੂੰਨ ਨਵੇਂ ਬਣੇ ਸੀ, ਪਰ 1 ਜੁਲਾਈ 2024 ਤੋਂ ਲਾਗੂ ਹੋਏ ਨੇ। ਕੀ ਇਹਨਾਂ ਕਾਨੂੰਨਾਂ ਦਾ ਫਾਇਦਾ ਲੋਕਾਂ ਨੂੰ ਹੋਵੇਗਾ? ਪੁਲਿਸ ਦੇ ਉੱਤੇ ਇਹਨਾਂ ਬਦਲੇ ਹੋਏ ਕਾਨੂੰਨਾਂ ਦਾ ਕਿੰਨਾ ਭਾਰ ਪਵੇਗਾ? ਕਿਹੜੀਆਂ-ਕਿਹੜੀਆਂ ਧਾਰਾਵਾਂ ਬਦਲੀਆਂ ਨੇ? ਕਿ ਧਾਰਾਵਾਂ ਦੇ ਵਿੱਚ ਵਾਧਾ ਹੋਇਆ, ਘਾਟਾ ਹੋਇਆ? ਆਮ ਲੋਕਾਂ ਨੂੰ ਇਸ ਦਾ ਕੀ ਫਾਇਦਾ ਹੋਵੇਗਾ? ਸਾਰੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਅੱਜ ਅਸੀਂ ਪਹੁੰਚੇ ਹਾਂ ਸਾਬਕਾ DSP advocate Rajinderpal ਆਨੰਦ ਜੀ ਕੋਲ, ਜੋ ਕਿ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਵੀ ਨੇ। ਗੱਲਬਾਤ ਕਰਨ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਇਮਰਾਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸ਼ਾਈਨ TV ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਤੁਹਾਡਾ ਵੀ ਇੱਥੇ ਮੇਰੇ ਆਫਿਸ 'ਚ ਆਉਣ ਦਾ ਬਹੁਤ ਬਹੁਤ ਧੰਨਵਾਦ।
ਡਿਪਟੀ ਸਾਹਿਬ, ਜਿਵੇਂ ਬੀਤੇ ਕੱਲ ਤੋਂ ਚਰਚਾ ਹੋ ਰਹੀ ਹੈ ਜੀ, ਬਹੁਤ ਸਾਰੇ ਲੋਕ ਨੇ ਇਹ ਸੁਣ ਤਾਂ ਲਿਆ ਹੋਵੇਗਾ ਲੋਕਾਂ ਨੇ ਕਾਨੂੰਨ ਬਦਲ ਗਏ, ਪਰ ਇਹਨਾਂ ਕਾਨੂੰਨਾਂ ਦਾ ਹੁਣ ਬਦਲੇ ਹੋਏ ਕਾਨੂੰਨਾਂ ਦਾ ਨਵਾਂ ਨਾਮ ਕੀ ਆ? ਸਭ ਤੋਂ ਪਹਿਲਾ ਸਵਾਲ ਇਹ ਜੀ।
ਇਮਰਾਨ ਜੀ, ਦੇਖੋ, ਸਾਡੇ ਮੁਲਕ ਨੂੰ ਆਜ਼ਾਦ ਹੋਏ ਨੂੰ 74 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ।
ਜੀ।
ਇਸ ਤੋਂ ਪਹਿਲਾਂ ਅੰਗਰੇਜ਼ਾਂ ਨੇ ਸਾਡੇ ਤੇ 100 ਸਾਲ ਤੋਂ ਜ਼ਿਆਦਾ ਸਮਾਂ ਰਾਜ ਕੀਤਾ।
ਬਿਲਕੁਲ।
ਔਰ ਅੰਗਰੇਜ਼ਾਂ ਨੇ ਉਹ ਕਾਨੂੰਨ ਬਣਾਏ ਜਿਹੜੇ ਉਹਨਾਂ ਨੂੰ ਸੂਟ ਕਰਦੇ ਸੀ।
ਬਿਲਕੁਲ।
ਸਾਡੇ ਮੁਲਕ ਨੂੰ ਆਜ਼ਾਦ ਹੋਏ ਨੂੰ 74 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਔਰ ਅਸੀਂ ਸਾਰੇ ਇਹ ਮਹਿਸੂਸ ਕਰਦੇ ਸੀ ਕਿ ਜਿਸ ਤਰ੍ਹਾਂ ਸਮਾਂ ਬਦਲਿਆ ਹੈ, ਸਮਾਜ ਬਦਲਿਆ ਹੈ, ਹਾਲਾਤ ਬਦਲੇ ਨੇ, ਕਾਨੂੰਨ ਨੂੰ ਵੀ ਉਸ ਤਰੀਕੇ ਨਾਲ ਬਦਲਣਾ ਚਾਹੀਦਾ ਹੈ।
ਬਿਲਕੁਲ।
ਸੋ ਮੈਂ ਇਹ ਹੁਣ ਕਾਨੂੰਨ, ਤਿੰਨ ਮੇਨ ਕਾਨੂੰਨ ਨੇ ਜਿਹੜੇ ਸਾਡੇ ਪਹਿਲਾਂ ਜਿਨ੍ਹਾਂ ਨੂੰ ਅਸੀਂ IPC, CrPC, evidence act ਕਹਿੰਦੇ ਸੀਗੇ, ਉਹਨਾਂ ਦੇ ਹੁਣ ਨਾਂ ਵੀ ਬਦਲੇ ਨੇ, ਧਾਰਾਵਾਂ ਕੁਝ ਵਧੀਆਂ ਨੇ, ਕੁਝ ਘਟੀਆਂ ਨੇ ਸਾਰੀਆਂ।
ਜੀ।
ਉਹ ਆਪਾਂ ਹੁਣ ਮੈਂ ਤੁਹਾਨੂੰ ਡਿਸਕਸ਼ਨ ਸਾਰਾ ਕੁਝ ਉਹਦੇ ਬਾਰੇ ਦੱਸਾਂਗਾ।
ਜੀ।
ਇਹ ਮੈਂ ਸਭ ਤੋਂ ਪਹਿਲਾਂ ਤਾਂ ਕੇਂਦਰ ਸਰਕਾਰ ਦਾ, ਮੋਦੀ ਸਰਕਾਰ ਦਾ ਇਹ ਧੰਨਵਾਦ ਕਰਦਾ ਹਾਂ ਬਈ ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਕਾਨੂੰਨ ਬਦਲੇ ਨੇ।
ਬਿਲਕੁਲ।
ਨਹੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਮੋਦੀ ਜੀ ਸਰਕਾਰ ਤੋਂ ਪਹਿਲਾਂ ਕਈ ਸਰਕਾਰਾਂ ਆਈਆਂ, ਸਮੇਂ ਦੀ ਲੋੜ ਦੇ ਮੁਤਾਬਕ ਕਾਨੂੰਨ ਚੇਂਜ ਨਹੀਂ ਕੀਤੇ ਗਏ, ਲੇਕਿਨ ਹੁਣ ਕੀਤੇ ਗਏ ਨੇ।
ਬਿਲਕੁਲ। ਨਹੀਂ ਕੀਤੇ, ਬਿਲਕੁਲ।
ਮੈਂ ਇਹਨਾਂ ਦਾ ਕਾਨੂੰਨਾਂ ਦੇ ਵਿੱਚ ਜੋ ਬਦਲਾਅ ਆਇਆ, ਉਹਦਾ ਤਹਿ ਦਿਲੋਂ ਸਵਾਗਤ ਵੀ ਕਰਦਾ ਹਾਂ ਔਰ ਇਹਨਾਂ ਦੀ ਜ਼ਰੂਰਤ ਵੀ ਬੜੀ ਸੀਗੀ, ਜਿਹੜੇ ਕਿ ਇਹ ਦਸੰਬਰ 23 ਦੇ ਵਿੱਚ ਦੋਨੇ ਸਦਨਾਂ ਤੋਂ ਪਾਸ ਹੋ ਕੇ ਰਾਸ਼ਟਰਪਤੀ ਜੀ ਦੀ ਮੋਹਰ ਲੱਗ ਕੇ ਇਹ ਕਾਨੂੰਨਾਂ ਦੇ ਵਿੱਚ ਅਮੈਂਡਮੈਂਟ ਹੋ ਗਈ ਸੀ ਔਰ ਇਹ ਕੱਲ੍ਹ ਤੋਂ ਲਾਗੂ ਹੋਏ ਨੇ।
ਜੀ। ਬਿਲਕੁਲ।
ਹੁਣ ਮੈਂ ਤੁਹਾਨੂੰ ਇਮਰਾਨ ਜੀ ਦੱਸਦਾ ਵੀ ਪਹਿਲਾਂ ਇਹਨਾਂ ਦਾ ਨਾਮ ਕੀ ਸੀ ਤੇ ਹੁਣ ਜਿਹੜੇ ਬਦਲ ਕੇ ਇਹਨਾਂ ਦਾ ਨਾਮ ਕੀ ਹੋ ਗਿਆ, ਉਹ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ।
ਬਿਲਕੁਲ ਜੀ। ਨਾਮ, ਬਿਲਕੁਲ। ਬਿਲਕੁਲ ਜੀ।
ਪਹਿਲਾਂ ਜਿਹੜੀ ਸਾਡੀ ਇੰਡੀਅਨ ਪੈਨਲ ਕੋਡ ਸੀ, ਅਸੀਂ ਸਾਰੇ ਜਿਹਨੂੰ IPC ਕਹਿੰਦੇ ਸੀਗੇ, ਉਹ ਹੁਣ ਸ਼ਾਰਟ 'ਚ ਉਹਨੂੰ BNSL ਲਿਖਿਆ ਜਾਏਗਾ।
ਜੀ।
ਡਿਟੇਲ ਉਹਦੀ ਭਾਰਤੀ ਨਿਆਂ ਸੰਹਿਤਾ ਬਣ ਗਈ ਹੈ ਇਹ।
ਜੀ।
ਔਰ ਇਹਨੂੰ ਜਿਵੇਂ IPC ਲਿਖਦੇ ਸੀ, ਹੁਣ ਅਸੀਂ BNS ਲਿਖਾਂਗੇ।
BNS, ਬਿਲਕੁਲ।
ਔਰ ਇਹਦੀਆਂ ਪਹਿਲਾਂ 511 ਧਾਰਾਵਾਂ ਹੁੰਦੀਆਂ ਸੀ, ਜਿਹੜੀਆਂ ਹੁਣ ਘਟ ਕੇ 358 ਹੋ ਗਈਆਂ ਨੇ।
ਜੀ।
ਦੂਸਰਾ ਸਾਡਾ ਸੀ ਕਾਨੂੰਨ CrPC, ਕ੍ਰਿਮੀਨਲ ਪ੍ਰੋਸੀਜਰ ਕੋਡ, ਜਿਹਦਾ ਹੁਣ ਨਾਮ ਬਦਲ ਕੇ ਅਸੀਂ ਸ਼ਾਰਟ ਉਹਨੂੰ BNSS ਲਿਖਾਂਗੇ, ਜਿਹਨੂੰ CrPC ਲਿਖਦੇ ਸੀ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ 2023।
ਜੀ। ਜੀ। ਜੀ।
ਜਿਹੜੀ IPC ਸੀ ਸਾਡੀ ਜਿਹੜੀ ਪਹਿਲੀ ਇੰਡੀਅਨ ਪੈਨਲ ਕੋਡ, ਉਹ ਉਦੋਂ ਦੀ ਹੀ ਪੁਰਾਣੀ ਜਿਹੜੀ ਹੈ ਚੱਲ ਰਹੀ ਸੀ, ਜਿਹੜੀ ਹੁਣ ਇਹ ਨਵਾਂ ਨਾਮ ਉਹਨੂੰ ਦੇ ਦਿੱਤਾ ਗਿਆ।
ਜੀ।
ਇਸ ਤਰ੍ਹਾਂ ਹੀ ਸਾਡਾ ਤੀਜਾ ਕਾਨੂੰਨ ਸੀ ਐਵੀਡੈਂਸ, ਇੰਡੀਅਨ ਐਵੀਡੈਂਸ ਐਕਟ।
ਜੀ।
ਇਹ ਵੀ ਜਿਹੜਾ ਪੁਰਾਣਾ 1872 ਦਾ ਸੀਗਾ, ਬਦਲ ਕੇ ਹੁਣ ਨਵਾਂ 2023 ਦਾ ਜਿਹੜਾ ਕੱਲ੍ਹ ਤੋਂ ਲਾਗੂ ਹੋ ਚੁੱਕਿਆ ਹੈ।
ਜੀ ਬਿਲਕੁਲ। ਡਿਪਟੀ ਸਾਹਿਬ, ਗੱਲ ਇਹ ਹੈ ਕਿ ਜਿਵੇਂ ਲੋਕਾਂ ਨੂੰ ਪਤਾ ਲੱਗ ਗਿਆ, ਤੁਸੀਂ ਵੀ ਦੱਸਿਆ ਕਿ ਧਾਰਾਵਾਂ ਦੇ ਵਿੱਚ ਵਾਧਾ ਵੀ ਹੋਇਆ, ਘਾਟਾ ਵੀ ਹੋਇਆ ਤੇ ਕਾਨੂੰਨ ਬਦਲ ਗਏ, ਨਾਮ ਬਦਲ ਗਏ, ਪਰ ਇਸ ਦੇ ਨਾਲ ਆਮ ਲੋਕਾਂ ਨੂੰ ਕੀ ਫਾਇਦਾ ਹੋਵੇਗਾ? ਲੋਕਾਂ ਨੂੰ ਫਾਇਦਾ ਹੋਵੇਗਾ ਜਾਂ ਫਿਰ ਕੋਈ ਨੁਕਸਾਨ ਹੋਵੇਗਾ ਇਹ ਬਦਲੇ ਹੋਏ ਕਾਨੂੰਨਾਂ ਦਾ?
ਇਮਰਾਨ ਜੀ, ਇਹ ਜਿਹੜੇ ਨਵੇਂ ਕਾਨੂੰਨ ਹੁਣ ਬਣਾਏ ਗਏ ਨੇ ਜੀ, ਇਹਦੇ ਦੇ ਵਿੱਚ ਜਿਹੜਾ ਸਜ਼ਾ ਤੋਂ ਜ਼ਿਆਦਾ ਧਿਆਨ ਇਨਸਾਫ ਵੱਲ ਦਿੱਤਾ ਗਿਆ। ਲੋਕਾਂ ਨੂੰ ਜਿਹੜੀ ਵੈਲਫੇਅਰ ਸਟੇਟ ਹੁੰਦੀ ਆ, ਉਹਦਾ ਇੱਕ ਕਨਸੈਪਟ ਹੁੰਦਾ ਹੈ ਲੋਕਾਂ ਦੇ ਪ੍ਰਤੀ ਸਸਤਾ ਤੇ ਜਲਦੀ ਨਿਆਂ। ਇਹ ਜਿਹੜੀ ਉਹ ਭਾਵਨਾ ਹੈ ਉਹਨੂੰ ਪੂਰਾ ਕਰੇਗਾ, ਕਿਉਂਕਿ ਕਾਨੂੰਨ ਦੇ ਵਿੱਚ, ਇਹਨਾਂ ਨਵੇਂ ਕਾਨੂੰਨ ਦੇ ਵਿੱਚ ਐਸੀਆਂ ਧਾਰਾਵਾਂ ਸ਼ਾਮਲ ਕੀਤੀਆਂ ਗਈਆਂ ਨੇ ਜਿਹਦੇ 'ਚ ਸਾਡੀ ਪੁਲਿਸ ਨੂੰ ਵੀ ਬਾਉਂਡ ਕੀਤਾ ਗਿਆ ਕਈ ਕੰਮ ਕਰਨ ਵਾਸਤੇ, ਅਦਾਲਤਾਂ ਨੂੰ ਵੀ ਸਮਾਂ ਨਿਸ਼ਚਿਤ ਕੀਤਾ ਗਿਆ ਬਈ ਇੰਨੇ ਮਹੀਨਿਆਂ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਹੋਣਗੀਆਂ। ਇਸ ਕਰਕੇ ਲੋਕਾਂ ਨੂੰ ਇਹ ਜਿਹੜੇ ਨਵੇਂ ਕਾਨੂੰਨ ਨੇ ਸਸਤਾ ਤੇ ਜਲਦੀ ਨਿਆਂ ਦਿਵਾਉਣ ਦੇ ਵਿੱਚ ਬਹੁਤ ਸਹਾਈ ਹੋਣਗੇ ਔਰ ਸਾਡੇ ਲੋਕਾਂ ਨੂੰ, ਸਾਡੇ ਸਮਾਜ ਨੂੰ ਇਹਨਾਂ ਕਾਨੂੰਨਾਂ ਦਾ ਬਹੁਤ ਫਾਇਦਾ ਹੋਏਗਾ।
ਜੀ ਆਨੰਦ ਸਾਹਿਬ, ਤੁਸੀਂ ਲੰਬਾ ਸਮੇਂ ਤੱਕ ਪੁਲਿਸ ਦੇ ਵਿੱਚ ਸੇਵਾਵਾਂ ਨਿਭਾਈਆਂ ਨੇ, SHO ਰਹੇ ਹੋ, DSP ਤੁਸੀਂ ਰਹੇ ਹੋ, ਪਰ ਪੁਲਿਸ ਦੀ ਜਵਾਬਦੇਹੀ ਕੀ ਹੋਵੇਗੀ ਹੁਣ? ਇਹ ਕਾਨੂੰਨ ਜਿਹੜੇ ਨਵੇਂ ਬਣੇ ਨੇ, ਜਿਹੜੇ ਬਦਲੇ ਨੇ, ਇਹਨਾਂ ਦੇ ਵਿੱਚ ਪੁਲਿਸ ਦੀ ਜਵਾਬਦੇਹੀ ਕਿਸ ਤਰ੍ਹਾਂ ਤਰੀਕੇ ਦੀ ਹੋਵੇਗੀ?
ਪੁਲਿਸ ਦੀ ਜਵਾਬਦੇਹੀ ਪਹਿਲਾਂ ਵੀ ਸੀਗੀ ਬਹੁਤ, ਹੁਣ ਹੋਰ ਵੱਧ ਗਈ ਹੈ। ਹੁਣ ਜਦੋਂ ਅਸੀਂ ਪਹਿਲਾਂ ਕਿਸੇ ਬਦਮਾਸ਼ ਨੂੰ, ਚੋਰ ਨੂੰ, ਉਚੱਕੇ ਨੂੰ, ਸਮਗਲਰ ਨੂੰ ਫੜਦੇ ਸੀ, ਉਹਦੀ ਅਸੀਂ ਫਰਦ ਬਣਾ ਲੈਂਦੇ ਸੀ, ਜੋ ਕੁਝ ਵੀ ਉਹ ਤੋਂ ਰਿਕਵਰ ਹੁੰਦਾ ਸੀਗਾ, ਤੇ ਸਾਈਨ ਕਰਾ ਲੈਂਦੇ ਸੀ ਗਵਾਹਾਂ ਦੇ। ਲੇਕਿਨ ਹੁਣ ਨਵੇਂ ਕਾਨੂੰਨ ਦੇ ਵਿੱਚ ਉਹਨਾਂ ਨੇ ਇਹਦੀ ਵੀਡੀਓਗ੍ਰਾਫੀ ਵੀ ਜ਼ਰੂਰੀ ਕਰਤੀ ਹੈ।
ਇਸ ਕਰਕੇ ਕਿਉਂਕਿ ਕਈ ਵਾਰ ਇਲਜ਼ਾਮ ਲੱਗ ਜਾਂਦੇ ਸੀ ਵੀ ਕਿ ਉੱਥੋਂ ਬਰਾਮਦ ਕੁਝ ਹੋਰ ਹੋਇਆ, ਪਾ ਕੁਝ ਹੋਰ ਦਿੱਤਾ, ਘੱਟ ਹੋਇਆ, ਵੱਧ ਪਾਤਾ, ਇਹ ਚੀਜ਼ਾਂ ਕਰਕੇ ਵੀ ਸ਼ਾਇਦ ਇਸ ਨਵੇਂ ਕਾਨੂੰਨਾਂ ਦੇ ਵਿੱਚ ਹੋਇਆ ਹੋਵੇਗਾ।
ਹਾਂ ਜੀ, ਇਹ ਮੁਲਜ਼ਮ ਪਹਿਲਾਂ ਪਲੀ ਲੈਂਦੇ ਸੀ, ਮੁਲਜ਼ਮਾਂ ਦੇ ਵਕੀਲ ਪਲੀ ਲੈਂਦੇ ਸੀ ਵੀ ਫੜਿਆ ਕੁਝ ਹੋਰ ਜੀ, ਪਾਤਾ ਕੁਝ ਹੋਰ ਜੀ, ਫੜੀ ਸੀ ਸ਼ਰਾਬ, ਪਾਤੀ ਅਫੀਮ ਜੀ, ਜਾਂ ਇੰਨੀ ਨਹੀਂ ਸੀ, ਇੰਨੀ ਸੀ ਜੀ। ਹੁਣ ਇਹ ਜਦੋਂ ਵੀਡੀਓਗ੍ਰਾਫੀ ਹੋ ਜਾਏਗੀ ਇੰਡੀਅਨ ਐਵੀਡੈਂਸ ਐਕਟ ਦੇ ਤਹਿਤ, ਤਾਂ ਉਹ ਫਿਰ ਨਾਲੇ ਤਾਂ ਪੁਲਿਸ ਸਾਡੀ ਐਲੀਗੇਸ਼ਨ ਤੋਂ ਬਚੇਗੀ।
ਬਿਲਕੁਲ ਜੀ।
ਔਰ ਇੱਕ ਠੋਸ ਸਬੂਤ ਹੋਏਗਾ ਜਿਹੜਾ ਕੋਰਟ ਵੀ ਮੰਨਣਯੋਗ ਹੋਏਗਾ।
ਯਾਨੀ ਕਿ ਸਿੱਧੇ ਸ਼ਬਦਾਂ ਦੇ ਵਿੱਚ ਆਨੰਦ ਸਾਹਿਬ ਜੇ ਗੱਲ ਕੀਤੀ ਜਾਵੇ, ਹੁਣ ਜਿਵੇਂ ਤੁਸੀਂ ਦੱਸਿਆ ਕਿ ਇਨਸਾਫ ਜਲਦੀ ਮਿਲੇਗਾ, ਫਿਰ ਉਹ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਉਹ ਡਾਇਲੋਗ ਵੀ ਬਣੇ ਹੋਏ ਨੇ ਕਿ ਹੁਣ ਉਹ ਚੀਜ਼ਾਂ ਨਹੀਂ ਹੋਣਗੀਆਂ, ਖੱਜਲ ਖੁਆਰੀ ਨਹੀਂ ਹੋਵੇਗੀ, ਕੋਰਟ ਦੇ ਚੱਕਰ ਜਿਹੜੇ ਨਹੀਂ ਲਾਉਣੇ ਪੈਣਗੇ, ਕਿਉਂਕਿ ਇੱਕ ਤਰੀਕ ਜੇਕਰ ਕਿਸੇ ਨੂੰ ਭੁਗਤਣ ਦੇ ਲਈ ਆਉਂਦਾ ਕੋਈ, ਕਈ ਵਾਰੀ ਕੋਈ ਦੂਰ ਦੁਰਾਡੇ ਤੋਂ ਆਉਂਦਾ, ਪੂਰੀ ਦਿਹਾੜੀ ਉਹਦੀ ਖਰਾਬ ਹੋ ਜਾਂਦੀ ਆ, ਸਦੀਆਂ ਲੱਗ ਜਾਂਦੀਆਂ ਨੇ ਜੀ, 10-10 ਸਾਲ ਲੱਗ ਜਾਂਦੇ ਨੇ ਕੇਸ ਨੂੰ। ਹੁਣ ਉਹ ਚੀਜ਼ਾਂ ਤੋਂ, ਖੱਜਲ ਖੁਆਰੀ ਤੋਂ ਬਚਣਗੇ?
ਉਹ ਖੱਜਲ ਖੁਆਰੀ ਹੁਣ ਨਾ ਜੀ ਖਤਮ ਹੋ ਜਾਏਗੀ ਇਹਨਾਂ ਕਾਨੂੰਨਾਂ ਦੇ ਮੁਤਾਬਕ। ਇਮਰਾਨ ਜੀ, ਇਹਨਾਂ ਕਾਨੂੰਨਾਂ ਦੇ ਮੁਤਾਬਕ ਜਦੋਂ ਸਾਡੀ ਪੁਲਿਸ ਕੋਈ ਚਲਾਨ ਅਦਾਲਤ 'ਚ ਹੁਣ ਪੇਸ਼ ਕਰ ਦੇਗੀ, ਉਹਦਾ ਉਹ ਸਮਾਂ ਨਿਸ਼ਚਿਤ ਕਰਤਾ ਜੀ ਉਹਨਾਂ ਨੇ, 60 ਦਿਨ ਦਾ ਕਰਤਾ ਜਿਸ ਦਿਨ ਚਲਾਨ ਪੇਸ਼ ਹੋ ਗਿਆ, 60 ਦਿਨ ਦੇ ਅੰਦਰ ਅੰਦਰ ਚਾਰਜ ਫਰੇਮ ਹੋਏਗਾ ਹੀ ਹੋਏਗਾ।
ਸਮਾਂ ਕੋਈ ਹੁਣ ਜਿਹੜਾ ਚਲਾਨ ਜੀ।
ਜਦੋਂ ਚਾਰਜ ਫਰੇਮ ਹੋ ਗਿਆ, ਉਹ ਤੋਂ ਅੱਗੇ 90 ਦਿਨਾਂ ਦੇ ਅੰਦਰ ਅੰਦਰ ਉਹਦੀ ਸੁਣਵਾਈ ਜਿਹੜੀ ਹੈ ਸਪੀਡੀ ਤੌਰ ਤੇ ਹੋਣੀ ਹੈ। ਔਰ ਕਈ ਵਾਰੀ ਕੀ ਹੁੰਦਾ ਸੀ, ਬੰਦੇ ਕਈ ਬੇਲ ਜੰਪ ਕਰ ਜਾਂਦੇ ਸੀ ਜੀ।
ਬਿਲਕੁਲ ਜੀ।
ਪੀਓ ਬਣ ਜਾਂਦੇ ਸੀ। ਅਸੀਂ ਪੀਓ ਦੀ 82 83 ਦੀ ਕਾਰਵਾਈ ਕਰ ਦਿੰਦੇ ਸੀਗੇ ਤਾਂ ਉਹ ਫਾਈਲ ਫਿਰ ਪਈ ਰਹਿੰਦੀ ਸੀ ਕਿ ਪੀਓ ਲੱਭਦਾ ਨਹੀਂ ਸੀਗਾ।
ਜੀ, ਬਿਲਕੁਲ।
ਤੇ ਜਦੋਂ ਲੱਭਦਾ ਸੀ ਤਾਂ ਕਾਰਵਾਈ ਹੁੰਦੀ ਸੀ। ਪਰ ਹੁਣ ਨਵੇਂ ਕਾਨੂੰਨ ਦੇ ਵਿੱਚ ਇਹ ਕਰ ਦਿੱਤਾ ਗਿਆ ਕਿ ਜੇ ਬੰਦਾ ਜਿਹਦੇ ਖਿਲਾਫ ਕੇਸ ਚੱਲਦਾ ਹੈਗਾ, ਉਹ ਕੋਰਟ 'ਚ ਹਾਜ਼ਰ ਵੀ ਨਹੀਂ ਹੈਗਾ, ਪੀਓ ਹੈ, ਇਹ ਟਰਾਇਲ ਚੱਲੀ ਜਾਏਗੀ, ਉਹਦੀ ਐਬਸੈਂਸ ਦੇ ਵਿੱਚ ਵੀ ਸਜ਼ਾ ਉਹਨੂੰ ਜਿਹੜੀ ਹੈ ਸੁਣਾਈ ਜਾਏਗੀ। ਪਹਿਲਾਂ ਇਹ ਨਹੀਂ ਸੀਗਾ, ਇਹ ਨਵੀਂ ਚੀਜ਼ ਆਈ ਹੈ ਔਰ ਬੜੀ ਅੱਛੀ ਚੀਜ਼ ਹੈਗੀ ਹੈ। ਪਹਿਲਾਂ ਕੇਸਾਂ ਦੀ ਟਰਾਇਲ ਰੁਕ ਜਾਇਆ ਕਰਦੀ ਸੀ, ਹੁਣ ਨਹੀਂ ਰੁਕੇਗੀ ਉਹ, ਹੁਣ ਚੱਲਦੀ ਰਹੇਗੀ।
ਬਿਲਕੁਲ। ਆਨੰਦ ਸਾਹਿਬ, ਜਿਵੇਂ ਆਪਾਂ ਤੁਸੀਂ ਦੱਸਿਆ ਵੀ ਇਹ ਕਾਨੂੰਨ ਦਾ ਜਿਹੜਾ ਫਾਇਦਾ ਹੋਊਗਾ, ਨਵੇਂ ਕਾਨੂੰਨਾਂ ਦਾ ਆਮ ਲੋਕਾਂ ਨੂੰ ਵੀ ਫਾਇਦਾ ਹੋਊਗਾ, ਪੁਲਿਸ ਦੀ ਜਵਾਬਦੇਹੀ ਵੀ ਤੁਸੀਂ ਦੱਸੀ ਆ, ਤੇ ਬਾਕੀ ਜਿਹੜਾ ਆਪਾਂ ਕਹੀਏ ਹੁਣ ਕੰਮ ਹੋਰ ਵੀ ਵਧ ਜਾਏਗਾ ਇਹ ਕਾਨੂੰਨਾਂ ਦੇ ਨਾਲ?
ਬਿਲਕੁਲ ਜੀ, ਇਹਦੇ ਜਿਹੜੇ ਨਵੇਂ ਹੁਣ ਕਾਨੂੰਨ ਆਏ ਨੇ।
ਤੇ ਇੱਕ ਹੋਰ ਨਾਲ ਹੀ ਸਵਾਲ ਇਹ ਵੀ ਆ ਕਿ ਜਿਹੜੇ ਆਪਾਂ ਮੂੰਹ ਤੇ ਚੜ੍ਹੇ ਹੋਏ ਸੀ ਲੋਕਾਂ ਦੇ 302, 376, 307, ਹੁਣ ਕਿਹੜੀਆਂ ਜਿਹੜੇ ਇਹਨਾਂ ਦੇ ਨਾਮ ਬਦਲ ਕੇ ਹੁਣ ਨਵੇਂ ਕਿਹੜੀਆਂ ਧਾਰਾਵਾਂ, ਇਹ ਜਿਹੜੀ 307 ਆ ਹੁਣ ਉਹ ਕੀ ਬਣ ਗਈ, 376 ਕੀ ਬਣ ਗਈ? ਕਿਉਂਕਿ ਪਹਿਲਾਂ ਕਹਿੰਦਾ ਸੀਗਾ ਭਾਈ 302 ਲੱਗ ਗਈ ਇਸ ਤੇ, ਗਾਣੇ ਵੀ ਬਣ ਗਏ, ਬੜੇ ਮੂੰਹ ਦੇ ਲੋਕਾਂ ਦੇ ਚੜ੍ਹ ਗਏ ਸੀ, ਰੇਪ ਕੇਸ ਦੇ ਵਿੱਚ 376, ਚੋਰੀ 379, ਤਾਂ ਹੁਣ ਇਹ ਬਦਲ ਕੇ ਕਿਹੜੀਆਂ ਹੋ ਗਈਆਂ? ਬਹੁਤ ਜ਼ਰੂਰੀ ਆ ਇਹ ਜਿਹੜੇ ਲੋਕ ਜਾਣਨਾ ਚਾਹੁੰਦੇ ਨੇ।
ਇਮਰਾਨ ਜੀ, ਜਿਹੜੀਆਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਪੁਲਿਸ ਜਿਨ੍ਹਾਂ ਧਾਰਾਵਾਂ ਦੇ ਵਿੱਚ ਰੂਟੀਨ 'ਚ ਜ਼ਿਆਦਾ ਕੰਮ ਹੁੰਦਾ ਔਰ ਜੋ ਸਾਡਾ ਜਿਹੜਾ ਪੰਜਾਬ ਦਾ ਕਲਚਰ ਹੈਗਾ ਬਈ ਕਤਲ ਹੋ ਗਏ, ਚੋਰੀ ਹੋ ਗਈ, ਜ਼ਿਆਦਾ ਇਹ ਜਿਵੇਂ ਮੈਟਰੀਮੋਨੀਅਲ ਡਿਸਪਿਊਟ ਹੋ ਗਏ, ਡੌਰੀ ਐਕਟ ਹੋ ਗਿਆ, ਇਹਨਾਂ ਧਾਰਾਵਾਂ ਨੂੰ ਅਸੀਂ ਜ਼ਿਆਦਾ ਇਹ ਰੋਜ਼ਮਰਰਾ ਦੇ ਵਰਤਣ ਵਾਲੀਆਂ ਧਾਰਾਵਾਂ ਹੈਗੀਆਂ ਨੇ।
ਬਿਲਕੁਲ ਜੀ, ਸੁਣਦੇ ਹਾਂ ਜੀ, ਬਿਲਕੁਲ ਜੀ, ਬਿਲਕੁਲ।
ਉਹ ਮੈਂ ਤੁਹਾਨੂੰ ਦੱਸਦਾ ਹਾਂ ਹੁਣ ਡਿਟੇਲ ਦੇ ਵਿੱਚ ਵੀ ਆਈਪੀਸੀ 'ਚ ਕੀ ਸੀਗਾ ਤੇ ਬੀਐਨਐਸ। ਹੁਣ ਸਾਡੀ ਪੁਲਿਸ ਆਈਪੀਸੀ ਨਹੀਂ ਲਿਖਿਆ ਕਰੇਗੀ, ਜਿਵੇਂ 302 ਆਈਪੀਸੀ ਲਿਖਦੇ ਸੀਗੇ, ਹੁਣ ਅਸੀਂ 302 ਦੀ ਜਗ੍ਹਾ ਤੇ 103 ਬੀਐਨਐਸ ਲਿਖਾਂਗੇ।
ਬਿਲਕੁਲ।
ਮਤਲਬ ਕਿ ਜਿਹੜਾ ਪਹਿਲਾਂ ਮਰਡਰ ਦਾ ਪਰਚਾ 302 ਆਈਪੀਸੀ 'ਚ ਹੁੰਦਾ ਸੀ, ਉਹ 103 ਬੀਐਨਐਸ 'ਚ ਹੋਏਗਾ।
ਦੋ ਦਾ ਹੁੰਦਾ ਸੀ,
ਜਿਹੜੀ ਡੌਰੀ ਡੈਥ ਹੁੰਦੀ ਸੀ 304 ਬੀ ਆਈਪੀਸੀ ਲਾਉਂਦੇ ਸੀ, ਹੁਣ ਉਹ 80 ਹੋ ਗਈ ਹੈ ਬੀਐਨਐਸ, ਹਾਂਜੀ ਹਾਂ, ਜਿਹੜੀ ਡੌਰੀ ਡੈਥ ਜਿਵੇਂ 7 ਸਾਲਾਂ ਤੋਂ ਅੰਦਰ ਅੰਦਰ ਕਿਸੇ ਲੜਕੀ ਦੀ ਡੈਥ ਹੋ ਗਈ ਹੈ, ਉਹਦੇ ਸਹੁਰਿਆਂ ਦੇ ਖਿਲਾਫ 304 ਬੀ ਦਾ ਪਰਚਾ ਹੋ ਜਾਂਦਾ ਸੀ ਡੌਰੀ ਐਕਟ ਦੇ ਵਿੱਚ, ਉਹ ਬਦਲ ਕੇ ਧਾਰਾ ਹੁਣ 80 ਬਣ ਗਈ ਆ, ਉਹ ਅਸੀਂ 80 ਬੀਐਨਐਸ ਲਿਖਾਂਗੇ।
ਦਹੇਜ ਵਾਲੀ ਜਿਹੜੀ। ਹਾਂਜੀ ਹਾਂਜੀ, ਬਿਲਕੁਲ
ਚੋਰੀ ਦੀ ਧਾਰਾ ਹੁੰਦੀ ਸੀ 379 ਜਿਹੜੀ ਆਮ ਹੀ, ਉਹ 303 ਬਣ ਗਈ ਹੈ ਜੀ।
ਬਿਲਕੁਲ ਜੀ, ਆਮ
ਰੇਪ ਦੀ 376 ਹੁੰਦੀ ਸੀ, ਉਹ ਹੁਣ 64 ਬਣ ਗਈ ਹੈ।
ਜੀ,
ਠੱਗੀ ਹੇਰਾ ਫੇਰੀਆਂ ਦੀਆਂ ਜਿਹੜੀਆਂ ਅਸੀਂ 420 ਲਾਉਂਦੇ ਸੀ, ਉਹ 318 ਬਣ ਗਈ ਹੈ ਜੀ।
ਜੀ, 420 ਕਹਿੰਦੇ, ਬਿਲਕੁਲ।
ਜਿਹੜੀ ਕਰੂਅਲਟੀ ਟੂ ਵੂਮੈਨ ਸੀ, ਮੇਬੀ ਇਹ ਫਿਜ਼ੀਕਲ, ਮੇਬੀ ਇਹ ਮੈਂਟਲੀ, ਉਹਦੇ 'ਚ ਅਸੀਂ 498 ਏ ਆਈਪੀਸੀ ਲਾਉਂਦੇ ਸੀ, ਜਿਹੜੀ ਹੁਣ ਉਹ 85 ਬੀਐਨਐਸ ਬਣ ਗਈ ਹੈਗੀ ਹੈ।
ਜੀ ਬਿਲਕੁਲ।
ਇਸ ਤਰ੍ਹਾਂ ਕਰਕੇ ਇਹ ਜਿਹੜੀਆਂ ਕਾਫੀ ਧਾਰਾਵਾਂ ਜਿਹੜੀਆਂ ਬਦਲੀਆਂ ਗਈਆਂ ਨੇ, ਵਾਧਾ ਕੀਤਾ ਗਿਆ, ਘਾਟਾ ਕੀਤਾ ਗਿਆ, ਪੁਲਿਸ ਨੂੰ ਜ਼ਿੰਮੇਵਾਰ ਬਣਾਇਆ ਗਿਆ, ਈਵਨ ਕਿ ਜੁਡੀਸ਼ੀਅਲ ਸਿਸਟਮ ਨੂੰ ਵੀ, ਕ੍ਰਿਮੀਨਲ ਜਸਟਿਸ ਸਿਸਟਮ ਦੇ ਵਿੱਚ ਜੁਡੀਸ਼ੀਅਲ ਸਿਸਟਮ ਨੂੰ ਵੀ ਕਿਸੇ ਹੱਦ ਤੱਕ ਸਮੇਂ ਲਈ ਪਾਬੰਦ ਕੀਤਾ ਗਿਆ ਹੈ।
ਆਨੰਦ ਸਾਹਿਬ, ਧਾਰਾਵਾਂ ਦਾ ਤੁਸੀਂ ਦੱਸਤਾ ਵੀ ਬਦਲ ਗਈਆਂ, 302, 103 ਹੋ ਗਈ, ਆਹ ਸਾਰੀਆਂ ਬਦਲਤੀਆਂ। ਸਜ਼ਾਵਾਂ ਦੇ ਵਿੱਚ ਵੀ ਕੋਈ ਫਰਕ ਆ? ਜਿਵੇਂ ਕੋਈ ਬਲਾਤਕਾਰ ਦਾ ਮਾਮਲਾ, ਕੋਈ ਉਸ ਦੇ ਵਿੱਚ ਕੋਈ ਸਜ਼ਾ, ਕੋਈ ਹੋਰ, ਇਹ ਵੀ ਕੋਈ ਬਦਲਾਅ ਕੀਤਾ ਗਿਆ ਜੀ ਕੋਈ?
ਇਮਰਾਨ ਜੀ, ਇੱਕ ਬਹੁਤ ਵੱਡਾ ਬਦਲਾਅ ਹੋਇਆ ਹੈ, ਸਾਡੀ ਸੁਸਾਇਟੀ 'ਚ ਅਨਫੋਰਚੂਨੇਟਲੀ ਰੇਪ ਕੇਸਿਸ ਬਹੁਤ ਵਧੇ ਹੈਗੇ ਨੇ।
ਬਿਲਕੁਲ।
ਔਰ ਖਾਸ ਕਰਕੇ ਬੱਚੀਆਂ ਨਾਲ, ਬਾਲੜੀਆਂ ਨਾਲ ਵੀ। ਤੁਸੀਂ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਹੋ, ਅਖਬਾਰਾਂ ਪੜ੍ਹਦੇ ਹੋ।
ਬਿਲਕੁਲ ਜੀ।
ਇਹ ਪਿੱਛੇ ਸਮੇਂ ਤੋਂ ਲੈ ਕੇ ਇਹ ਕ੍ਰਾਈਮ ਦੇ ਵਿੱਚ ਬਹੁਤ ਵਾਧਾ ਹੋਇਆ। ਜਿਵੇਂ ਦਿੱਲੀ ਵੀ ਉਹ ਨਿਰਭਇਆ ਕਾਂਡ ਹੋਇਆ ਸੀਗਾ, ਉਸ ਤੋਂ ਬਾਅਦ ਵੀ ਰੁਕਿਆ ਨਹੀਂ ਹੈਗਾ।
ਬਿਲਕੁਲ ਜੀ।
ਔਰ ਇਹ ਬਹੁਤ ਹੀ ਸੁਸਾਇਟੀ ਦੇ ਉੱਤੇ ਮਾੜਾ ਧੱਬਾ ਹੈ, ਕਾਲਖ ਹੈ। ਇਹਦੇ ਲਈ ਸਖਤ ਕਾਨੂੰਨ ਬਣਨਾ ਚਾਹੀਦਾ ਸੀ, ਜਿਹੜਾ ਹੁਣ ਬਣ ਗਿਆ।
ਜੀ ਬਿਲਕੁਲ।
ਜਿਹੜਾ ਇਹ ਕਾਨੂੰਨ ਬਣਿਆ ਹੈ, ਜੇ ਗੈਂਗ ਰੇਪ ਹੈਗਾ ਔਰ ਉਹ ਬੇਟੀ ਜਿਹਦੇ ਨਾਲ ਇਹ ਹਾਦਸਾ ਵਾਪਰਿਆ, ਉਹਦੀ ਉਮਰ 18 ਸਾਲ ਤੋਂ ਘੱਟ ਹੈਗੀ ਹੈ, ਤਾਂ ਇਸ ਨਵੇਂ ਕਾਨੂੰਨ ਦੇ ਵਿੱਚ ਘੱਟੋ ਘੱਟ ਸਜ਼ਾ ਜਿਹੜੀ ਹੈ ਉਹ ਮਰਡਰ ਦੇ ਬਰਾਬਰ 20 ਸਾਲ ਹੈ ਤੇ ਜਾਂ ਫਿਰ ਫਾਂਸੀ ਹੈ।
ਜੀ।
ਇਹ ਬਹੁਤ ਵੱਡੀ ਅਚੀਵਮੈਂਟ ਨਵੇਂ ਕਾਨੂੰਨ ਦੀ ਮੈਂ ਕਹਿ ਸਕਦਾ।
ਕਿਵੇਂ ਮੰਨਦੇ ਹੋ ਵੀ ਇਸ ਨੂੰ ਜਿਹੜੀ ਆਹ ਚੀਜ਼ ਹੁਣ ਕੀਤੀ ਆ, ਤੁਹਾਡਾ ਕੀ ਪ੍ਰਤੀਕਰਮ ਹੈ ਇਸ ਨੂੰ, ਕਿਵੇਂ ਮੰਨਦੇ ਹੋ ਤੁਸੀਂ, ਕਿੰਨਾ ਕੁ ਵਧੀਆ ਹੈ ਇਹ ਫੈਸਲਾ ਜਿਹੜਾ?
ਦੇਖੋ ਇਮਰਾਨ ਜੀ, ਇਹ ਕਾਨੂੰਨ ਜਿਵੇਂ ਹੁਣ ਸਖਤ ਹੋਇਆ ਤਾਂ ਨੈਚੁਰਲ ਹੈ ਇਹ ਜਿਹੜੀ ਸਖਤ ਸਜ਼ਾ ਹੈਗੀ ਹੈ ਇਹ ਕ੍ਰਿਮੀਨਲ ਨੂੰ ਸੋਚਣ ਤੇ ਮਜਬੂਰ ਕਰੇਗੀ, ਕਿਉਂਕਿ ਰੇਪ ਨੂੰ, ਕਸਟੋਡੀਅਲ ਰੇਪ ਨੂੰ ਔਰ ਇਹ ਜਿਹੜਾ ਗੈਂਗ ਰੇਪ ਹੈ ਇਹਨੂੰ ਮਰਡਰ ਦੇ ਬਰਾਬਰ ਲਿਆਂਦਾ ਨਵੇਂ ਕਾਨੂੰਨ ਦੇ ਵਿੱਚ।
ਜੀ, ਜੁਰਮ ਘਟਣਗੇ, ਬਿਲਕੁਲ।
ਤੇ ਜਿਹੜੇ ਬੰਦੇ ਨੂੰ ਇਹ ਹੁਣ ਪਤਾ ਲੱਗ ਜਾਵੇ ਜੇ ਮੈਂ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਮੈਨੂੰ ਫਾਂਸੀ ਹੋ ਜਾਣੀ ਹੈ ਜਾਂ 20 ਸਾਲ ਸਜ਼ਾ ਹੋਣੀ ਹੈ, ਤਾਂ ਉਹ 20 ਵਾਰੀ ਸੋਚੇਗਾ ਗੁਨਾਹ ਕਰਨ ਤੋਂ।
ਨਵੇਂ ਕਾਨੂੰਨਾਂ ਦੇ ਮੁਤਾਬਕ ਹੁਣ ਤੱਕ ਕੋਈ FIR ਹੋਈ ਹੈ? 1 ਜੁਲਾਈ ਤੋਂ ਨਵੇਂ ਕਾਨੂੰਨ ਬਣ ਗਏ, ਕੋਈ FIR ਹੋਈ ਹੈ? ਜੇ ਹੋਈ ਹੈ ਤਾਂ ਕਿਹੜੀ ਧਾਰਾ ਲੱਗੀ ਹੈ ਨਵੀਂ?
ਇਮਰਾਨ ਜੀ, ਕੱਲ੍ਹ ਹੀ ਇਹ ਬੜੀ ਖੁਸ਼ੀ ਦੀ ਗੱਲ ਵੀ ਹੈ, ਤੁਹਾਨੂੰ ਮੈਂ ਦੱਸ ਰਿਹਾ ਹਾਂ, ਕੱਲ੍ਹ ਇਹ ਨਵੇਂ ਕਾਨੂੰਨ ਲਾਗੂ ਹੋਏ ਨੇ।
ਜੀ ਬਿਲਕੁਲ।
ਔਰ ਕੱਲ੍ਹ ਹੀ ਸਾਡੇ ਸਾਰਿਆਂ ਦੇ ਪੰਜਾਬੀਆਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਵਿਧਾਨ ਸਭਾ ਹਲਕਾ ਧੂਰੀ।
ਜੀ, ਬਿਲਕੁਲ ਜੀ।
ਤੇ ਧੂਰੀ ਹੀ FIR ਚੋਰੀ ਦੀ ਦਰਜ ਹੋਈ ਹੈ। ਪਹਿਲੀ FIR ਮੈਂ ਇਹਨੂੰ ਕਹਾਂਗਾ ਵੀ ਨਵੇਂ ਕਾਨੂੰਨਾਂ ਦੇ ਤਹਿਤ ਹੋਈ ਹੈ। ਉਹ ਜਿਵੇਂ ਅਸੀਂ ਪਹਿਲਾਂ 379 ਲਾਉਂਦੇ ਸੀ, ਹੁਣ 303 BNS ਦੇ ਵਿੱਚ ਇਹ ਚੋਰੀ ਦਾ ਪਰਚਾ ਦਰਜ ਹੋਇਆ ਜੀ। ਇਹ ਧੂਰੀ ਥਾਣੇ 'ਚ ਹੋਇਆ।
ਯਾਨੀ ਕਿ ਇਹ ਹੋ ਗਿਆ ਹੁਣ।
ਪਰਚੇ ਤਾਂ ਹਿੰਦੁਸਤਾਨ 'ਚ ਹੋਰ ਵੀ ਹੋਏ ਨੇ, ਲੇਕਿਨ ਜੇ ਮੈਂ ਪੰਜਾਬ ਦੀ ਗੱਲ ਕਰਾਂ ਔਰ ਸਟੇਟ ਹੈੱਡ ਦੀ ਗੱਲ ਕਰਾਂ, ਭਗਵੰਤ ਮਾਨ ਜੀ ਨੇ, ਉਹਨਾਂ ਦੇ ਥਾਣੇ ਦੇ ਵਿੱਚ ਇਹ ਪਰਚਾ ਦਰਜ ਹੋਇਆ।
ਯਾਨੀ ਕਿ ਹੁਣ ਨਿਪਟਾਰਾ ਫਿਰ ਜਲਦੀ ਹੋ ਜਾਣਾ ਇਹਦਾ, ਫਿਰ ਜਿਹੜਾ ਹੁਣ ਚੋਰੀ ਦਾ ਹੋਇਆ ਆਰ ਜਾਂ ਪਾਰ ਵਾਲਾ ਗੱਲ ਕੰਮ ਹੋ ਜਾਣਾ।
ਦੇਖੋ ਜੀ, ਇਹ ਜਿਹੜੇ ਨਵੇਂ ਕਾਨੂੰਨ ਬਣੇ ਨੇ ਇਮਰਾਨ ਜੀ, ਹੁਣ ਜਿਹੜੇ ਕ੍ਰਿਮੀਨਲ ਨੇਚਰ ਦੇ ਲੋਕ ਸੀ ਉਹ ਕ੍ਰਾਈਮ ਕਰਨ ਤੋਂ ਪਹਿਲਾਂ 20 ਵਾਰੀ ਸੋਚਣ।
ਮੰਨਦੇ ਹੋ ਠੱਲ ਪਊਗੀ, ਘਟੂਗਾ
ਠੱਲ ਪਏਗੀ, ਬਿਲਕੁਲ ਠੱਲ ਪਏਗੀ। ਜਦੋਂ ਕਿਸੇ ਨੂੰ ਪਤਾ ਹੈ ਵੀ ਇਹਦੇ 'ਚ ਹੁਣ ਪਹਿਲੇ ਕਾਨੂੰਨਾਂ ਦੇ ਵਿੱਚ ਨਾ ਇਹ ਮੁਲਜ਼ਮ ਲੋਕ ਝਕਾਨੀ ਦੇ ਕੇ ਖੱਬੇ ਸੱਜੇ 'ਚ ਹੀ ਬਚ ਜਾਂਦੇ ਸੀ।
ਬਿਲਕੁਲ।
ਹੁਣ ਬਚਣ ਦੇ ਚਾਂਸ ਹੈ ਨਹੀਂਗੇ। ਜੇ ਸਜ਼ਾ ਹੋਣੀ ਹੈ ਤਾਂ ਘੱਟੋ ਘੱਟ 20 ਸਾਲ ਸਜ਼ਾ, ਨਹੀਂ ਤਾਂ ਫਿਰ ਫਾਂਸੀ ਤੇ ਟੰਗ ਦੇਣਗੇ ਜੀ। ਇਹਦੇ 'ਚ
ਯਾਨੀ ਕਿ ਹੁਣ ਉਹ ਸਮਾਂ ਵੀ ਨਹੀਂ ਹੈਗਾ ਬੰਦਾ ਕਹੂਗਾ ਮੈਂ ਬਚ ਜਾਊਂਗਾ, ਜਾਂ ਫਿਰ ਕੋਈ ਹੋਰ ਮਾਮਲਿਆਂ ਦੇ ਵਿੱਚ ਕਹੂਗਾ ਰਾਜੀਨਾਮਾ ਹੋ ਜੂ, ਥੱਕ ਗਏ।
ਖੱਬੇ ਸੱਜੇ ਜਾ ਕੇ ਟਰਾਇਲ ਨੂੰ ਲੇਟ ਕਰਨ ਦੇ ਟੈਕਟਿਕਸ ਸਾਡੇ ਵਕੀਲ ਭਰਾ ਵੀ ਕਰ ਲੈਂਦੇ ਸੀ, ਮੁਲਜ਼ਮ ਵੀ ਕਰਦੇ ਸੀ, ਉਹ ਹੁਣ ਟੈਕਟਿਕਸ ਡਿਲੇ ਵਾਲੇ ਨਹੀਂ ਚੱਲਣਗੇ।
ਕਿਉਂਕਿ ਸਾਰਾ ਜਿਹੜਾ ਹੈ ਸਮਾਂਬੱਧ ਟਰਾਇਲ ਹੋ ਗਈ ਹੈਗੀ ਆ ਨਵੇਂ ਕਾਨੂੰਨ।
ਬਿਲਕੁਲ, ਯਾਨੀ ਕਿ ਇਨਸਾਫ ਜਲਦੀ ਮਿਲ ਜਾਏਗਾ ਲੋਕਾਂ ਨੂੰ, ਇਨਸਾਫ ਦੇ ਲਈ ਬਾਰ-ਬਾਰ ਅਦਾਲਤਾਂ ਦੇ ਚੱਕਰ ਨਹੀਂ ਕੱਟਣੇ ਪੈਣਗੇ, ਸਿੱਧੇ ਸ਼ਬਦਾਂ 'ਚ ਗੱਲ ਕਰੀਏ ਜੀ।
ਇਮਰਾਨ ਜੀ, ਇਹ ਜਿਹੜੇ ਕਾਨੂੰਨਾਂ 'ਚ ਸੋਧ ਹੋਈ ਹੈ, ਇਹਨਾਂ ਦੀ ਬਹੁਤ ਜ਼ਰੂਰਤ ਸੀ, ਕਿਉਂਕਿ ਸਮਾਂ ਬਦਲ ਗਿਆ। ਅੰਗਰੇਜ਼ਾਂ ਦੇ ਟਾਈਮ ਕੁਝ ਹੋਰ ਟਾਈਮ ਦੇ ਸੀ, ਉਦੋਂ ਕਿਹੜੇ ਮੋਬਾਈਲ ਹੁੰਦੇ ਸੀਗੇ, ਇਲੈਕਟ੍ਰੋਨਿਕਸ ਮੀਡੀਆ ਕਿੱਥੇ ਸੀਗਾ?
ਬਿਲਕੁਲ ਜੀ।
ਜਦੋਂ ਇਹ ਚੀਜ਼ਾਂ, ਸਮਾਂ ਇੰਨਾ ਬਦਲ ਗਿਆ ਹੈਗਾ, ਤਾਂ ਇਹਨਾਂ ਦਾ ਪੋਜ਼ਿਟਿਵ ਯੂਜ਼ ਹੋਣਾ ਵੀ ਬਹੁਤ ਜ਼ਰੂਰੀ ਸੀ। ਹੁਣ ਤੁਸੀਂ ਦੇਖੋ, ਸੰਮਨ ਪਹਿਲਾਂ ਲੈ ਕੇ ਸਾਡਾ ਸਿਪਾਹੀ ਘਰਾਂ 'ਚ ਫਿਰੀ ਜਾਂਦਾ ਸੀ, ਬੰਦਾ ਲੱਭਦਾ ਨਹੀਂ ਸੀ।
ਬਿਲਕੁਲ ਜੀ।
ਹੁਣ ਆਨਰੇਬਲ ਕੋਰਟਾਂ ਨੇ ਇਹ ਕਹਿਤਾ ਹੈ ਬਈ ਜੇ ਤੁਸੀਂ ਸਮਨ ਉਹਦੇ ਮੋਬਾਈਲ ਤੇ ਭੇਜ ਦਿਓ, WhatsApp ਤੇ ਭੇਜ ਦਿਓ ਔਰ ਉਹ ਨੋਟ ਹੋ ਗਏ ਨੇ, ਹਾਂਜੀ, ਉਹਦੇ ਨਿਸ਼ਾਨ ਆ ਗਏ ਨੇ ਦੋ, ਤਾਂ ਉਹਦੀ ਜਿਹੜੀ ਹੈ ਸਮਨਿੰਗ ਸਮਝੀ ਜਾਏਗੀ ਕਿ ਸੰਮਨ ਹੋ ਗਿਆ ਹੈ। ਇਸ ਤਰ੍ਹਾਂ ਹੀ ਜੇ ਐਵੀਡੈਂਸ ਦੇ ਵਿੱਚ ਵੀ ਕੋਈ ਬੰਦਾ ਬਾਹਰ ਬੈਠਾ ਹੈਗਾ, ਕੋਰਟ 'ਚ ਨਹੀਂ ਆ ਸਕਦਾ, ਤਾਂ ਵੀਡੀਓਗ੍ਰਾਫੀ ਰਾਹੀਂ ਉਹਦੀ ਐਵੀਡੈਂਸ ਹੋ ਜਾਏਗੀ ਔਰ ਸ਼ੁਰੂ ਹੋ
ਯਾਨੀ ਕਿ ਉਹਨੂੰ ਸਪੈਸ਼ਲ ਆਉਣਾ ਨਹੀਂ ਪਊਗਾ।
ਹਾਂਜੀ, ਹੋ ਵੀ ਚੁੱਕੀ ਹੈਗੀ ਹੈ। ਵੀਡੀਓ ਕਾਨਫਰੰਸ ਦੇ ਵਿੱਚ ਮੰਨ ਲਓ ਇੱਥੇ ਕੋਈ ਪਟਿਆਲੇ ਕੇਸ ਚੱਲ ਰਿਹਾ ਹੈਗਾ ਤੇ ਜਿਹਦੀ ਸਟੇਟਮੈਂਟ ਰਿਕਾਰਡ ਕਰਨੀ ਹੈ ਜਿਸ ਲੜਕੀ ਦੀ ਜਾਂ ਬੰਦੇ ਦੀ, ਉਹ ਕਲਕੱਤੇ ਬੈਠਾ ਹੈ, ਆਉਣ ਜਾਣ ਦਾ ਕਿੰਨਾ ਸਮਾਂ, ਖਰਚਾ, ਤਾਂ ਉਹ ਵੀਡੀਓਗ੍ਰਾਫੀ ਰਾਹੀਂ ਉਹਦੀ ਐਵੀਡੈਂਸ ਹੋਏਗੀ ਤੇ ਉਹ ਮੰਨਣਯੋਗ ਹੋਏਗੀ।
ਬਿਲਕੁਲ ਬਿਲਕੁਲ। ਤਾਂ ਕੁੱਲ ਮਿਲਾ ਕੇ ਆਪਾਂ ਕਹੀਏ ਵੀ ਲੋਕਾਂ ਦਾ ਇਸ ਦੇ ਵਿੱਚ ਫਾਇਦਾ ਆ, ਜੁਰਮ ਨੂੰ ਠੱਲ ਪਵੇਗੀ, ਤਾਂ ਲੋਕ ਜਿਹੜੇ ਕ੍ਰਾਈਮ ਕਰਨ ਵਾਲੇ ਹੁੰਦੇ ਨੇ ਉਹ 100 ਵਾਰ ਸੋਚਣਗੇ ਕਿ ਅਸੀਂ ਅਜਿਹੀ ਗਲਤੀ ਨਾ ਕਰੀਏ, ਕਿਉਂਕਿ ਹੁਣ ਇਸ ਤਰੀਕੇ ਨਾਲ ਬਚਿਆ ਨਹੀਂ ਜਾ ਸਕੇਗਾ। ਡਿਪਟੀ ਸਾਹਿਬ, ਆਨੰਦ ਸਾਹਿਬ, ਤੁਸੀਂ ਬਹੁਤ ਵਧੀਆ ਲੋਕਾਂ ਨੂੰ ਜਾਗਰੂਕ ਕੀਤਾ, ਲੋਕਾਂ ਨੂੰ ਦੱਸਿਆ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਵੀ ਦੇਖ ਲੈਂਦੇ ਨੇ, ਸੁਣ ਲੈਂਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ, ਸਿਰਫ ਹੈਡਲਾਈਨ ਦੇਖ ਲੈਂਦੇ ਨੇ ਕਾਨੂੰਨ ਬਦਲ ਗਏ, ਪਰ ਬਹੁਤ ਸਾਰੇ ਅਜਿਹੇ ਨੇ ਲੋਕ ਹੁੰਦੇ ਨੇ ਜਿਹਨਾਂ ਨੂੰ ਇਹ ਨਹੀਂ ਪਤਾ ਵੀ ਅਸਲੀ ਵਿੱਚ ਹੈ ਕੀ ਇਹਨਾਂ ਦੇ।
ਇਮਰਾਨ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ। ਮੈਂ ਆਪਣੇ ਵੱਲੋਂ ਪੰਜਾਬ ਸਰਕਾਰ ਦਾ ਵੀ, ਖਾਸ ਕਰਕੇ ਸਾਡੇ ਪੁਲਿਸ ਡਿਪਾਰਟਮੈਂਟ ਦਾ ਵੀ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਉਹਨਾਂ ਨੇ ਇਹ ਕਾਨੂੰਨਾਂ ਦੀ ਜਾਣਕਾਰੀ ਦੇਣ ਵਾਸਤੇ ਸਾਡੇ 20,000 ਤੋਂ ਜ਼ਿਆਦਾ ਪੁਲਿਸ ਅਫਸਰਾਂ ਦੀ ਟ੍ਰੇਨਿੰਗ ਸ਼ੁਰੂ ਕੀਤੀ ਹੋਈ ਹੈ। ਉਹਨਾਂ ਨੂੰ ਟ੍ਰੇਨ ਕਰ ਰਹੇ ਨੇ। ਸਰਕਾਰ ਵੀ, ਕੇਂਦਰ ਸਰਕਾਰ ਵੀ ਆਪਣੇ ਪੱਧਰ ਤੇ ਬੜੀਆਂ ਐਫਰਟਸ ਕਰ ਰਹੀਆਂ ਨੇ। ਜਿਹੜੇ ਨਵੇਂ ਕਾਨੂੰਨ ਨੇ ਉਹ ਹੁਣ ਲਾਗੂ ਤਾਂ ਹੋ ਗਏ ਨੇ, ਪਰ ਅਵੇਅਰਨੈਸ ਵਾਸਤੇ ਲੋਕਾਂ ਨੂੰ ਅਵੇਅਰ ਹੋਣਾ ਇਹਦਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਵੇਅਰਨੈਸ ਹੋ ਰਹੀ ਹੈ। ਅੱਜ ਅਸੀਂ ਵੀ ਜਿਹੜੀ ਇਹ ਤੁਸੀਂ ਮੇਰਾ Interview ਕਰ ਰਹੇ ਹੋ, ਇਹ ਉਸੇ ਅਵੇਅਰਨੈਸ ਦਾ ਇੱਕ ਪਾਰਟ ਹੀ ਹੈ ਤਾਂ ਕਿ ਲੋਕਾਂ ਨੂੰ ਨਵੇਂ ਕਾਨੂੰਨਾਂ ਤੋਂ ਉਹ ਜਾਣੂ ਹੋ ਸਕਣ।
ਇੱਕ ਹੋਰ ਸਵਾਲ ਜ਼ਿਹਨ ਦੇ ਵਿੱਚ ਆਉਂਦਾ, ਪੁਲਿਸ ਜਿਵੇਂ ਪਹਿਲਾਂ ਕੋਈ ਬਜ਼ੁਰਗ ਹੁੰਦਾ ਸੀ, ਕੋਈ ਬਿਮਾਰ ਹੁੰਦਾ ਸੀ, ਉਸ ਨੂੰ ਫੜ ਲੈਂਦੇ ਸੀ, ਥੱਲੇ ਲੈਵਲ ਵਾਲੇ ਜਿਹੜੇ ਹੁੰਦੇ ਸੀ, ਕੀ ਹੁਣ ਉਸ ਦੇ ਵਿੱਚ ਕੋਈ ਚੇਂਜਸ ਹੋਇਆ ਕੋਈ?
ਨਵੇਂ ਕਾਨੂੰਨ ਦੇ ਮੁਤਾਬਕ ਇਮਰਾਨ ਜੀ, ਹੁਣ ਜੇ ਕਿਸੇ ਜੁਰਮ ਦੇ ਵਿੱਚ ਅਜਿਹਾ ਜੁਰਮ ਆ ਜਿਹਦੇ 'ਚ ਸਜ਼ਾ 3 ਸਾਲ ਤੋਂ ਘੱਟ ਹੈਗੀ ਹੈ ਔਰ ਉਹਦੇ 'ਚ ਅਰੈਸਟ ਹੋਣੀ ਹੈ, ਬੰਦਾ ਬਿਮਾਰ ਹੈ ਜਾਂ ਉਹਦੀ ਉਮਰ 60 ਸਾਲ ਤੋਂ ਉੱਪਰ ਹੈ, ਤਾਂ ਉਹ ਗਜ਼ਟਿਡ ਅਫਸਰ ਦੀ ਮਨਜ਼ੂਰੀ ਤੋਂ ਬਿਨਾਂ ਉਹਦੀ ਅਰੈਸਟ ਨਹੀਂ ਹੋਏਗੀ। ਪਹਿਲਾਂ ਸਾਡੀ ਪੁਲਿਸ ਮਿੰਟ ਇੱਕ ਲਾਉਂਦੀ ਸੀ ਅਰੈਸਟ ਪਾਉਣ ਨੂੰ, ਚਾਹੇ ਬਿਮਾਰ ਆ ਚਾਹੇ ਬੁੱਢਾ, ਅਸੀਂ ਅਰੈਸਟ ਪਾ ਦਿੰਦੇ ਸੀ। ਲੇਕਿਨ ਹੁਣ ਨਵੇਂ ਕਾਨੂੰਨ ਦੇ ਮੁਤਾਬਕ ਪੁਲਿਸ ਨੂੰ ਬਾਉਂਡ ਕੀਤਾ ਹੈ, ਉਹ ਇਹ ਦੇਖੇਗੀ ਕਿ ਬੰਦਾ ਬਿਮਾਰ ਹੈ, ਉਮਰ ਇਹਦੀ 60 ਸਾਲ ਤੋਂ ਉੱਪਰ ਹੈ, ਤਾਂ ਜਿਹੜਾ ਹਲਕਾ ਜੀਓ ਹੋਏਗਾ, ਡੀਐਸਪੀ ਹੋਏਗਾ ਘੱਟੋ ਘੱਟ ਰੈਂਕ ਦਾ, ਉਹ ਤੋਂ ਮਨਜ਼ੂਰੀ ਲੈ ਕੇ ਫਿਰ ਗ੍ਰਿਫਤਾਰੀ ਹੋਏਗੀ। ਔਰ ਇਹ ਸਾਰੀ ਜਿਹੜੀ ਡੇਲੀ ਦੀ ਕਾਰਵਾਈ ਹੈ, ਉਹ ਮਾਨਯੋਗ ਅਦਾਲਤ ਨੂੰ ਦੱਸਣੀ ਪਏਗੀ ਡੇਲੀ ਦੀ ਡੇਲੀ ਵੀ ਕੀ ਕਾਰਵਾਈ ਅਸੀਂ ਕਰਦੇ ਹਾਂ।
ਜੀ ਜੀ ਜੀ
ਔਰ ਕੋਰਟਾਂ ਨੂੰ ਵੀ ਨਵੇਂ ਕਾਨੂੰਨ ਦੇ ਮੁਤਾਬਕ ਇਹ ਡਾਇਰੈਕਸ਼ਨਸ ਹੈਗੀਆਂ ਨੇ ਕਿ ਜਿਹੜੇ ਸਮਰੀ ਟਰਾਇਲ ਹੈਗੇ ਨੇ, ਸਮਰੀ ਟਰਾਇਲ ਕੇਸਾਂ ਨੂੰ, ਉਹਨੂੰ ਸਪੀਡੀ ਜਿਹੜਾ ਹੈਗਾ ਉਹ ਕਿਸੇ ਸਿੱਟੇ ਤੇ ਪਹੁੰਚਾਇਆ ਜਾਵੇ।
ਜੀ ਜੀ ਬਿਲਕੁਲ। ਤਾਂ ਆਨੰਦ ਸਾਹਿਬ, ਤੁਸੀਂ ਕੀਮਤੀ ਸਮਾਂ ਵੀ ਦਿੱਤਾ, ਬਹੁਤ ਵਧੀਆ ਜਿਹੜੇ ਇੱਕ ਕਹੀਏ ਲੋਕਾਂ ਨੂੰ ਜਾਗਰੂਕ ਵੀ ਕੀਤਾ ਤੇ ਇਹਨਾਂ ਕਾਨੂੰਨਾਂ ਦੇ ਬਾਰੇ ਵਿਸਥਾਰ ਦੇ ਨਾਲ ਤੁਸੀਂ ਸਮਝਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਇਮਰਾਨ ਜੀ, ਮੈਂ ਆਪਣੇ ਵੱਲੋਂ ਬੀਇੰਗ ਏ ਪੁਲਿਸ ਅਫਸਰ, being a advocate, being a society ਦਾ ਇੱਕ ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ ਇਹ ਨਵੇਂ ਕਾਨੂੰਨਾਂ ਦੀ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ welcome ਵੀ ਕਰਦਾ ਔਰ ਕੇਂਦਰ ਸਰਕਾਰ ਦਾ, ਖਾਸ ਕਰਕੇ ਅਮਿਤ ਸ਼ਾਹ ਜੀ ਜਿਹੜੇ ਸਾਡੇ ਹੋਮ ਮਿਨਿਸਟਰ ਨੇ ਔਰ ਮੋਦੀ ਜੀ ਪ੍ਰਧਾਨ ਮੰਤਰੀ ਨੇ, ਉਹਨਾਂ ਦਾ ਧੰਨਵਾਦ ਕਰਦਾ ਵੀ ਉਹ ਆਪਣੀ ਸਰਕਾਰ ਦੇ ਸਮੇਂ ਦੇ ਵਿੱਚ ਇਹਨਾਂ ਕਾਨੂੰਨਾਂ ਨੂੰ ਲੈ ਕੇ ਆਏ ਨੇ ਜਿਹੜੇ ਕੱਲ੍ਹ ਤੋਂ ਲਾਗੂ ਹੋ ਚੁੱਕੇ ਨੇ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਬਿਲਕੁਲ, ਤਾਂ ਨਵੇਂ ਕਾਨੂੰਨ ਲਾਗੂ ਹੋ ਚੁੱਕੇ ਨੇ, ਇਸ ਦੇ ਨਾਲ ਜੁਰਮ ਨੂੰ ਠੱਲ੍ਹ ਪਵੇਗੀ ਤੇ ਲੋਕਾਂ ਨੂੰ ਇਨਸਾਫ ਮਿਲੇਗਾ।